ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅਸੀਂ ਅੱਜ ਚਰਚਾ ਕਰਾਂਗੇ ਜੋ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ। ਇਹ ਪੰਜਾਬ ਬਚਾਓ ਯਾਤਰਾ ਅੱਜ ਜੋ ਕੁਰਾਲੀ ਤੋਂ ਸ਼ੁਰੂ ਹੋਈ ਹੈ ਤੇ ਯਾਤਰਾ ਦੇ ਬਾਰੇ ਅਸੀਂ ਜਿੱਥੇ ਕਿ ਸੁਖਬੀਰ ਬਾਦਲ ਖੁਦ ਉੱਥੇ ਮੌਜੂਦ ਸਨ, ਉੱਥੇ ਉਹਨਾਂ ਦੇ ਨਾਲ ਹਲਕਾ ਇੰਚਾਰਜ ਰਾਣਾ ਰਣਜੀਤ ਸਿੰਘ ਗਿੱਲ, ਉਹ ਵੀ ਉਹਨਾਂ ਦੇ ਨਾਲ ਹੀ ਹਾਜ਼ਰ ਸਨ ਤੇ ਸ਼੍ਰੋਮਣੀ ਕਮੇਟੀ ਮੈਂਬਰ ਅਜਮੇਰ ਸਿੰਘ ਖੇੜਾ, ਜੋ ਕਿ ਐਗਜ਼ੈਕਟਿਵ ਮੈਂਬਰ ਨੇ ਕਮੇਟੀ ਦੇ, ਤੇ ਇਸ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਮੈਂਬਰ ਚਰਨਜੀਤ ਸਿੰਘ ਚੰਨਾ ਕਾਲੇਵਾਲ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਹੋਰ ਜਿੰਨੇ ਵੀ ਵਰਕਰ ਸੀਗੇ, ਉਹ ਬੜੇ ਹੁੰਮ ਹੁਮਾ ਕੇ ਇੱਥੇ ਪਹੁੰਚੇ ਹੋਏ ਸੀਗੇ। ਹੁਣ ਚਰਚਾ ਅਸੀਂ ਇਹ ਕਰਨੀ ਹੈ ਕਿ ਜੋ ਪੰਜਾਬ ਬਚਾਓ ਯਾਤਰਾ ਹੈਗੀ ਹੈ, ਉਹ ਅੱਜ ਪੰਜਾਬ ਬਚਾਓ ਯਾਤਰਾ ਜੋ ਕੁਰਾਲੀ ਵਿਖੇ ਸ਼ੁਰੂ ਹੋਈ ਸੀਗੀ, ਤਾਂ ਇਸ ਦਾ ਰੁਝਾਨ ਕਿਵੇਂ ਦਾ ਰਿਹਾ ਹੈਗਾ, ਇਹ ਕਿਵੇਂ ਦਾ ਇਸ ਦੀ ਆਊਟਪੁੱਟ, ਅਸੀਂ ਇਸ ਦੇ ਬਾਰੇ ਗੱਲ ਕਰਨੀ ਹੈ। ਜੋ ਸਾਡੇ ਵੱਲੋਂ ਇਹ ਯਾਤਰਾ ਦੇਖੀ ਗਈ ਹੈ, ਤੁਸੀਂ ਦੇਖ ਰਹੇ ਹੋ ਕਿ ਵੀ ਬਹੁਤ ਹੀ ਇੱਕ ਜੋ ਜਮਾਵੜਾ ਹੋਇਆ ਹੋਇਆ ਹੈ, ਜੋ ਕਿ ਸੁਖਬੀਰ ਬਾਦਲ ਜੀ ਜਿੱਥੇ ਗੱਡੀ ਦੇ ਉੱਪਰ ਖੜੇ ਆ, ਉਹਨਾਂ ਦੇ ਆਲੇ ਦੁਆਲੇ ਬਹੁਤ ਹੀ ਇੱਕ ਵੱਡਾ ਰਸ਼ ਹੈਗਾ। ਇਹ ਸਿਰਫ ਉਦਾਂ ਦਾ ਹੀ ਲੱਗਦਾ ਜਿਵੇਂ ਆਪਾਂ ਕਹਿ ਦਿੰਦੇ ਕਿ ਵੀ ਮਖਿਆਲ ਦੇ ਵਿੱਚ ਇੱਕ ਬੜੀ ਮਧੂਮੱਖੀ, ਰਾਣੀ ਮੱਖੀ ਹੁੰਦੀ ਹੈ ਤੇ ਉਸ ਦੇ ਆਲੇ ਦੁਆਲੇ ਹੀ ਪੂਰਾ ਜੋ ਜਮਾਵੜਾ ਹੁੰਦਾ ਹੈਗਾ, ਇਸ ਤਰ੍ਹਾਂ ਦਾ ਇਹ ਸਿਰਫ ਤੇ ਸਿਰਫ ਜੋ ਜਮਾਵੜਾ ਜੋ ਹੈਗਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਉਹਨਾਂ ਦੇ ਵਰਕਰਾਂ ਦਾ ਜਾਂ ਉਹਨਾਂ ਦਾ ਜੋ ਵੀ ਸਾਰਾ ਇਕੱਠ ਸੀਗਾ, ਸਿਰਫ ਉਹੀ ਇਹ ਇਕੱਠ ਇੱਥੇ ਇੱਕ ਘੇਰੇ ਦੇ ਵਿੱਚ ਨਜ਼ਰ ਆਉਂਦਾ ਹੈਗਾ। ਜੇਕਰ ਪਿੱਛੇ ਦੀ ਅਸੀਂ ਗੱਲ ਕਰ ਲਈਏ ਜਾਂ ਥੋੜਾ ਅੱਗੇ ਦੀ ਗੱਲ ਕਰ ਲਈਏ ਤਾਂ ਇਹ ਕੋਈ ਵਰਕਰਾਂ ਦਾ ਇਕੱਠ ਨਜ਼ਰ ਨਹੀਂ ਆਉਂਦਾ। ਤੇ ਇਸ ਤਰ੍ਹਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਵੀ ਇਹ ਸਾਨੂੰ ਜੋ ਇਹ ਯਾਤਰਾ ਸੀਗੀ ਪੰਜਾਬ ਬਚਾਓ ਯਾਤਰਾ, ਜੋ ਕਿ 10 ਸਾਲ ਤੋਂ ਇੱਕ ਪਾਰਟੀ ਨੇ ਰਾਜ ਕੀਤਾ ਹੋਵੇ, 2007 ਤੋਂ ਲੈ ਕੇ 2017 ਤੱਕ 10 ਸਾਲ ਪਾਰਟੀ ਹੁਕਮਰਾਨ ਰਹੀ ਹੋਵੇ ਸ਼੍ਰੋਮਣੀ ਅਕਾਲੀ ਦਲ ਬਾਦਲ, ਤੇ ਅੱਜ ਜਦੋਂ ਉਹਨਾਂ ਦਾ ਸੁਖਬੀਰ ਸਿੰਘ ਬਾਦਲ ਕੁਰਾਲੀ ਵਿਖੇ ਪਹੁੰਚਦੇ ਆ ਤਾਂ ਉਹ ਉੱਥੇ ਜਿੱਥੇ ਪਹਿਲਾਂ ਕਿਤੇ ਹਜ਼ਾਰਾਂ ਦਾ ਇਕੱਠ ਦੇਖਦੇ ਦੇਖਦੇ ਹੀ ਹੋ ਜਾਂਦਾ ਸੀਗਾ, ਪੂਰੇ ਚਾਰੇ ਪਾਸੇ ਕੁਰਾਲੀ ਵਰਗਾ ਛੋਟਾ ਜਿਹਾ ਸ਼ਹਿਰ ਭਰ ਜਾਂਦਾ ਸੀਗਾ, ਇਹਦੀਆਂ ਸੜਕਾਂ ਫੁੱਲ ਹੋ ਜਾਂਦੀਆਂ ਸੀ, ਚਾਰੇ ਪਾਸੇ ਜਾਮ ਦੀ ਸਥਿਤੀ ਬਣ ਜਾਂਦੀ ਸੀਗੀ, ਉੱਥੇ ਸਿਰਫ ਇਹ ਖਾਲਸਾ ਸਕੂਲ ਦੇ ਕੋਲ ਹੀ ਇਹਦਾ ਇਕੱਠ ਇੱਕ ਸਿਮਟ ਕੇ ਰਹਿ ਗਿਆ ਤੇ 1000 ਦੇ ਕਰੀਬ ਵੀ ਇਹ ਇਕੱਠ ਕਰਨ ਦੇ ਵਿੱਚ ਨਾਕਾਮਯਾਬ ਰਹੇ ਹੈ। ਇਹ ਤੁਸੀਂ ਦੇਖ ਸਕਦੇ ਹੋ, ਸਾਰੀਆਂ ਤਸਵੀਰਾਂ ਆਪ ਜੀ ਨੂੰ ਦਿਖਾ ਦਿੰਦੇ ਆ ਕਿ ਵੀ ਜਿਹੜੀ ਅੱਜ ਦੀ ਇਹ ਪੰਜਾਬ ਬਚਾਓ ਯਾਤਰਾ ਸੀ, ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਸ ਗਿਣਤੀ ਦੇ ਵਿੱਚ ਟਰੈਕਟਰ ਲਿਆਂਦੇ ਸੀਗੇ, 50 ਤੋਂ 100 ਦੀ ਗਿਣਤੀ ਦੇ ਵਿੱਚ ਜੋ ਇਹ ਟਰੈਕਟਰ ਪਹੁੰਚੇ ਹੋਏ ਸੀਗੇ, ਤਾਂ ਇਹ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਟਰੈਕਟਰ ਦਿਖਾਓ ਯਾਤਰਾ ਤੱਕ ਹੀ ਸੀਮਿਤ ਹੋ ਕੇ ਰਹਿ ਗਈ ਲੱਗਦੀ ਹੈ। ਕਿ ਹੁਣ ਇਹ ਜਿਵੇਂ ਕਿ ਵਿਰਸਾ ਸਿੰਘ ਵਲਟੋਹਾ ਵੱਲੋਂ ਭਾਈ ਅੰਮ੍ਰਿਤਪਾਲ ਜਿਹਦੇ ਖਿਲਾਫ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ, ਜਾਂ ਜੇਕਰ ਅਸੀਂ ਸੁਖਦੇਵ ਸਿੰਘ ਢੀਂਡਸੇ ਦੀ ਗੱਲ ਕਰ ਲਈਏ ਕਿ ਵੀ ਝੂਠ ਬੋਲਿਆ ਜਾ ਰਿਹਾ ਉੱਥੇ ਵੀ, ਤੇ ਹੁਣ ਇਹ ਇਸ ਤਰ੍ਹਾਂ ਹੀ ਇਹ ਟਰੈਕਟਰ ਦਿਖਾ ਕੇ ਜਿੱਥੇ ਆਪਣੇ ਆਪ ਨੂੰ ਕਿਸਾਨੀ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਕਿਸਾਨੀ ਦੇ ਮੁੱਦਿਆਂ ਨੂੰ ਚੁੱਕਣ ਦੀ ਗੱਲ ਕੀਤੀ ਗਈ ਹੈ, ਜਾਂ ਹੁਣ ਪੰਥਕ ਮੁੱਦੇ ਜੋ ਯਾਦ ਆ ਰਹੇ ਹੈ, ਇਹ ਪੰਜਾਬ ਬਚਾਓ ਯਾਤਰਾ ਜੋ ਹੁਣ ਟਰੈਕਟਰ ਦਿਖਾਓ ਜੋ ਯਾਤਰਾ ਕਿਉਂ ਅਸੀਂ ਕਹਿ ਰਹੇ ਹਾਂ, ਕਿਉਂਕਿ ਇੱਥੇ ਜੇਕਰ ਤੁਸੀਂ ਟਰੈਕਟਰਾਂ ਦੇ ਉੱਪਰ ਵੀ ਦੇਖ ਰਹੇ ਹੋ ਜਾਂ ਗੱਡੀਆਂ ਦੇ ਵਿੱਚ ਵੀ ਦੇਖ ਰਹੇ ਹੋ, ਤਾਂ ਬਹੁਤ ਹੀ ਜੋ ਵਰਕਰ ਹੈਗੇ ਆ, ਬਹੁਤ ਘੱਟ ਗਿਣਤੀ ਦੇ ਵਿੱਚ ਹੈ ਇਹਨਾਂ ਦੇ ਉੱਪਰ, ਤੇ ਜੋ ਮੈਨ ਪਾਵਰ ਘੱਟ ਰਹੀ ਹੈ ਤੇ ਜੋ ਟੈਕਨੀਕਲ ਪਾਵਰ ਜਾਂ ਜੋ ਟਰੈਕਟਰ ਪਾਵਰ ਹੈ, ਉਹ ਟਰੈਕਟਰ ਪਾਵਰ ਮੈਨ ਪਾਵਰ ਨਾਲੋਂ ਜ਼ਿਆਦਾ ਸੀਗੀ। ਇਸ ਕਰਕੇ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜੋ ਕਿ ਦਿਨ ਪ੍ਰਤੀ ਦਿਨ ਜਿਸ ਦਾ ਕਿ ਗ੍ਰਾਫ ਨੀਚੇ ਆਉਂਦਾ ਜਾ ਰਿਹਾ ਹੈਗਾ, ਇਹ ਇੱਕ ਹੋਰ ਇਹਨਾਂ ਦੀ ਨਾਕਾਮਯਾਬੀ ਰਹੀ ਹੈ ਹਲਕਾ ਖਰੜ ਦੇ ਵਿੱਚ ਕਿ ਵੀ ਅੱਜ ਇਹ ਜੋ ਐਡਾ ਬੜਾ ਇਹ ਇਕੱਠ ਨਹੀਂ ਕਰ ਸਕੇ। ਇਸ ਤੋਂ ਇਲਾਵਾ ਜੇਕਰ ਅਸੀਂ ਆਪ ਜੀ ਨੂੰ ਗੱਲ ਕਰ ਲਈਏ ਤਾਂ ਜਦੋਂ ਪੱਤਰਕਾਰਾਂ ਨਾਲੋਂ ਵੀ ਇਹ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਟਲਦੇ ਹੀ ਨਜ਼ਰ ਆਏ। ਜਦੋਂ ਉਹਨਾਂ ਦੇ ਇੱਕ ਆਪਣੇ ਚੈਨਲ, ਨਿੱਜੀ ਚੈਨਲ ਦੇ ਪੱਤਰਕਾਰ ਵੱਲੋਂ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵੱਲੋਂ ਉਸ ਨੂੰ ਹੱਥ ਲਾ ਕੇ ਡਮਰੂ ਵਜਾ ਦਿੱਤਾ ਗਿਆ, ਜਵਾਬ ਦੇ ਦਿੱਤਾ ਗਿਆ। ਤੇ ਜੇਕਰ ਇਸ ਤਰ੍ਹਾਂ ਹੀ ਅਸੀਂ ਗੱਲ ਕਰ ਲਈਏ ਤਾਂ ਜਦੋਂ ਯਾਤਰਾ ਸ਼ੁਰੂ ਹੋਈ ਹੈ, ਯਾਤਰਾ ਸ਼ੁਰੂ ਹੋਣ ਤੋਂ ਹੀ ਜਦੋਂ ਯਾਤਰਾ ਖਰੜ ਵੱਲ ਨੂੰ, ਸੌੜਾ ਵੱਲ ਨੂੰ ਤੁਰੀ ਹੈ, ਤਾਂ ਕਈ ਟਰੈਕਟਰ ਪਿੱਛੇ ਹੀ ਰਹਿ ਗਏ ਤੇ ਕਈ ਆਪਣੇ ਟਰੈਕਟਰ ਤੋਂ ਝੰਡੇ ਉਤਾਰ ਕੇ ਜ਼ਮੀਨ ਤੇ ਉੱਪਰ ਗੇਰਦੇ ਵੀ ਵਿਅਕਤੀ ਨਜ਼ਰ ਆਏ ਹੈਗੇ ਆ। ਤੇ ਇਸ ਪ੍ਰਕਾਰ ਅਸੀਂ ਜੇਕਰ ਆਪ ਜੀ ਨੂੰ ਦੱਸ ਦਈਏ ਤਾਂ ਇਹ ਜਿਹੜਾ ਸ਼ੋਅ ਸੀਗਾ, ਨਾਮ ਬੜਾ ਦਰਸ਼ਨ ਛੋਟੇ ਹੀ ਸਾਬਤ ਹੋਇਆ। ਬਾਕੀ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ, ਵੀਡੀਓ ਤੁਸੀਂ ਸਾਰੀ ਪੂਰੀ ਦੇਖੋ, ਲੀਡਰਾਂ ਦੇ ਵਿਚਾਰ ਵੀ ਸੁਣੋ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੀ ਵਿਚਾਰ ਸੁਣੋ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜੋ ਕਿ ਇੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸ਼੍ਰੀ ਅਨੰਦਪੁਰ ਸਾਹਿਬ ਹਲਕਾ ਤੋਂ ਪਹਿਲਾਂ ਐਮਪੀ ਵੀ ਰਹਿ ਚੁੱਕੇ ਹੈ ਤੇ ਹੁਣ ਕੈਂਡੀਡੇਟ ਨੇ ਇੱਥੋਂ, ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਵੀ ਵਿਚਾਰ ਸੁਣੋ ਤੇ ਆਪ ਹੀ ਫੈਸਲਾ ਕਰੋ ਕਿ ਵੀ ਇਹ ਇਕੱਠ ਕੀ ਸੀ ਤੇ ਇਹਨੂੰ ਕਿੰਨੇ ਤੁਸੀਂ ਨੰਬਰ ਦੇਣਾ ਚਾਹੁੰਦੇ ਹੋ, ਤਾਂ ਕਿ ਸਾਨੂੰ ਵੀ ਪਤਾ ਲੱਗੇ ਸਾਡੀਆਂ ਪੋਸਟਾਂ ਤੁਹਾਨੂੰ ਕਿਵੇਂ ਪਸੰਦ ਲੱਗਦੀਆਂ। ਧੰਨਵਾਦ।
ਤੁਸੀਂ ਦੇਖ ਰਹੇ ਹੋ, ਇੱਕ ਪਾਸੇ ਪੰਜਾਬ ਹੈ, ਇੱਕ ਪਾਸੇ ਲੁਟੇਰੇ ਹੈ, ਇੱਕ ਪਾਸੇ ਕਿਸਾਨੀ ਹੈ, ਇੱਕ ਪਾਸੇ ਕਿਸਾਨੀ ਨੂੰ ਤਬਾਹ ਕਰਨ ਵਾਲੇ ਹੈ।
ਅਕਾਲੀ ਦਲ ਨੇ ਦਿੱਤਾ।
ਤਾਂ ਸਮੁੱਚੇ ਪੰਜਾਬੀ ਇਕੱਠੇ ਹੋ ਕੇ ਲੜਾਈ ਲੜ
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਬਾਦਲ ਉਹਨਾਂ ਦਾ, ਜਿਹੜੇ ਅੱਜ ਪੰਜਾਬ ਬਚਾਓ ਯਾਤਰਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਆ ਕੇ ਸ਼ੁਰੂਆਤ ਕਰ ਰਹੇ ਨੇ ਕੁਰਾਲੀ ਤੋਂ।
ਆਓ ਜੀ, ਮਾੜਾ ਸਾਈਡ ਨੂੰ ਵੀਰ ਜੀ।
ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਪੰਜਾਬ ਦੇ ਹੱਕ ਲਈ, ਪੰਜਾਬ ਦੀ ਇੱਜ਼ਤ ਲਈ, ਪੰਜਾਬ ਦੀ ਗੈਰਤ ਲਈ, ਪੰਜਾਬ ਤੇ ਪੰਜਾਬੀਅਤ ਨੂੰ ਜਿਉਂਦਾ ਰੱਖਣ ਲਈ ਸ਼੍ਰੋਮਣੀ ਅਕਾਲੀ ਦਲ ਨੇ ਦਿੱਲੀ ਤੇ ਦਿੱਲੀ ਦੇ ਦਲਾਲਾਂ ਨਾਲ ਜੋ ਟੱਕਰ ਲਈ ਆ, ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ, ਇਹ ਸਾਬਤ ਕਰਤਾ ਕਿ ਪੰਜਾਬ ਦਾ ਜੇ ਕੋਈ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ। ਔਰ